ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚ ਲਿਖਿਆ, ਜ਼ਬੂਰਾਂ ਦੀ ਪੋਥੀ ਉਹਦਾ ਚੌਥੀ ਬਾਬ ਉਹਦੀ ਬਾਰਾਂ ਆਇਤ ਵਿੱਚ ਲਿਖਿਆ, ਉਹ ਕਿਹੜਾ ਮਨੁੱਖ ਹੈ ਜਿਹੜਾ ਜੀਵਨ ਨੂੰ ਲੋਚਦਾ ਹੈ ਅਤੇ ਬਹੁਤ ਦਿਨ ਚਾਹੁੰਦਾ ਹੈ ਕਿ ਭਲਾਈ ਵੇਖੇ। ਦੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਧਰਤੀ ਦੇ ਉੱਤੇ ਉਹ ਕਿਹੜਾ ਮਨੁੱਖ ਆ ਜਿਹੜਾ ਚਾਹੁੰਦਾ ਆ ਕਿ ਜਿੰਨਾ ਚਿਰ ਮੈਂ ਜੀਵਾਂ ਤੇ ਮੈਂ ਆਪਣੇ ਜੀਵਨ ਦੇ ਵਿੱਚ ਸ਼ਾਂਤੀ ਨੂੰ ਵੇਖਾਂ, ਆਪਣੇ ਜੀਵਨ ਦੇ ਵਿੱਚ ਆਰਾਮ ਨੂੰ ਵੇਖਾਂ, ਮੇਰਾ ਸਰੀਰ, ਮੇਰੀਆਂ ਹੱਡੀਆਂ ਇਸ ਧਰਤੀ ਉੱਤੇ ਰਿਸ਼ਟ ਪੁਸ਼ਟ ਰਹਿਣ ਤੇ ਮੈਂ ਸਦਾ ਖੁਸ਼ ਰਵਾਂ ਤੇ ਮੇਰਾ ਪੂਰਾ ਪਰਿਵਾਰ ਖੁਸ਼ ਰਵੇ। ਹਾਲੇਲੂਇਆ। ਵੇਖੋ, ਪ੍ਰਭੂ ਨੇ ਇਹ ਧਰਤੀ ਦੇ ਉੱਤੇ ਜੀਵਨ ਇੱਕ ਰੱਖ ਦਿੱਤਾ ਤੇ ਵੇਖੋ ਕਿਹੜੀਆਂ ਚੀਜ਼ਾਂ ਦੇ ਉੱਤੇ ਇਨਸਾਨ ਨੇ ਕੰਟਰੋਲ ਕਰਨਾ ਆ। ਪੜਾਂਗੇ ਅਸੀਂ ਅੱਗੇ ਵਚਨ ਤੇਰਾਂ ਵਚਨ ਦੇ ਵਿੱਚ ਲਿਖਿਆ, ਆਪਣੀ ਜੀਭ ਨੂੰ ਬੁਰਿਆਈ ਤੋਂ ਅਤੇ ਆਪਣੇ ਬੁੱਲਾਂ ਨੂੰ ਮਕਰ ਬੋਲਣ ਤੋਂ ਰੋਕ ਰੱਖ। ਪ੍ਰਭੂ ਦਾ ਵਚਨ ਕਹਿੰਦਾ ਕਿ ਆਪਣੀ ਜੀਭ ਨੂੰ ਬੁਰਿਆਈ ਤੋਂ ਤੇ ਆਪਣੇ ਬੁੱਲਾਂ ਨੂੰ ਮਕਰ ਬੋਲਣ ਤੋਂ ਰੋਕ ਰੱਖ। ਅੱਗੇ ਵਚਨ ਦੇ ਵਿੱਚ ਲਿਖਿਆ, ਬਦੀ ਤੋਂ ਹਟ ਜਾ, ਨੇਕੀ ਕਰ, ਮੇਲ ਨੂੰ ਭਾਲ ਤੇ ਉਹਦਾ ਪਿੱਛਾ ਕਰ। ਹਾਲੇਲੂਇਆ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਆਪਣੀ ਜਿਹੜੀ ਜੀਭ ਆ ਇਹਨੂੰ ਬੁਰੀਆਂ ਗੱਲਾਂ ਬੋਲਣ ਤੋਂ ਰੋਕ ਰੱਖ। ਅੱਜ ਵੇਖੋ ਭੈਣ ਭਰਾਓ, ਇਨਸਾਨ ਸਰੀਰ ਦੇ ਉੱਤੇ ਕੰਟਰੋਲ ਕਰ ਲੈਂਦਾ ਹੈ, ਪਰ ਆਪਣੀ ਜੀਭ ਦੇ ਉੱਤੇ ਅੱਜ ਉਹਦੇ ਇਨਸਾਨ ਕੋਲੋਂ ਕੰਟਰੋਲ ਨਹੀਂ ਹੋ ਰਿਹਾ। ਹਾਲੇਲੂਇਆ। ਭਾਵ ਕਿ ਵੇਖੋ, ਇੱਕ ਦੂਜੇ ਦੀ ਨਿੰਦਿਆ, ਹੋਰ ਤੇ ਹੋਰ ਰੱਬ ਦੀ ਵੀ ਇਨਸਾਨ ਨਿੰਦਿਆ ਕਰਦਾ ਹੈ। ਕਿਹਦੇ ਨਾਲ? ਇਹਨਾਂ ਬੁੱਲਾਂ ਦੇ ਨਾਲ ਤੇ ਇਸ ਜੀਭ ਦੇ ਨਾਲ। ਤੇ ਵੇਖੋ ਭੈਣ ਭਰਾਓ, ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚ ਲਿਖਿਆ ਕਿ ਤੁਹਾਡੇ ਮੂੰਹ ਦੇ ਵਿੱਚ ਬਰਕਤ ਆ ਤੇ ਤੁਹਾਡੇ ਮੂੰਹ ਦੇ ਵਿੱਚ ਕੀ ਆ? ਸ਼ਰਾਪ। ਇਹ ਖੁਦਾ ਦੀ ਬਾਣੀ ਨੇ ਕਲੀਅਰ ਤੇ ਸਾਫ਼ ਦੱਸ ਦਿੱਤਾ। ਹਾਲੇਲੂਇਆ। ਇਸ ਕਰਕੇ ਪ੍ਰਭੂ ਦਾ ਵਚਨ ਕਹਿੰਦਾ ਕਿ ਜਿੰਨੇ ਚੰਗੇ ਦਿਨ ਵੇਖਣੇ ਆ, ਇਹਨੂੰ ਜੀਭ ਨੂੰ ਬੁਰਿਆਈ ਬੋਲਣ ਤੋਂ ਰੋਕਣਾ ਹੈ। ਤੇ ਵੇਖੋ ਭੈਣ ਭਰਾਓ, ਅੱਜ ਜਿੰਨੇ ਵੀ ਲੋਕ ਦੁਖੀ ਨੇ, ਜਿੰਨੇ ਵੀ ਬਿਮਾਰ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਲੜਾਈ ਝਗੜੇ, ਖੂਨ ਖਰਾਬੇ, ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਲੋਕਾਂ ਨੇ ਆਪਣੇ ਜੀਭ ਦੇ ਉੱਤੇ ਕੰਟਰੋਲ ਨਹੀਂ ਰੱਖਿਆ, ਉਹਨਾਂ ਨੇ ਆਪਣੀ ਜੀਭ ਨੂੰ ਵਸ ਦੇ ਵਿੱਚ ਨਹੀਂ ਰੱਖਿਆ। ਵੇਖੋ ਭੈਣ ਭਰਾਓ, ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚ ਲਿਖਿਆ ਆ ਕਿ ਇਨਸਾਨ ਹਰ ਇੱਕ ਚੀਜ਼ ਦੇ ਉੱਤੇ ਕੰਟਰੋਲ ਕਰ ਸਕਦਾ ਹੈ। ਜੇ ਕੋਈ ਇਨਸਾਨ ਕੋਈ ਜਹਾਜ਼ ਚਲਾਉ ਰਿਹਾ ਤੇ ਉਹਦੇ ਤੇ ਵੀ ਕੰਟਰੋਲ ਕਰ ਰਿਹਾ, ਜੇ ਕੋਈ ਗੱਡੀ ਚਲਾ ਰਿਹਾ ਉਹਦੇ ਤੇ ਵੀ ਕੰਟਰੋਲ ਕਰ ਰਿਹਾ, ਵੱਡੇ ਵੱਡੇ ਚੀਜ਼ਾਂ ਨੇ, ਜਾਨਵਰ ਨੇ, ਉਹਨਾਂ ਤੇ ਵੀ ਕੰਟਰੋਲ ਕਰਦਾ ਹੈ। ਪਰ ਪ੍ਰਭੂ ਦਾ ਵਚਨ ਕਹਿੰਦਾ ਕਿ ਇਨਸਾਨ ਆਪਣੀ ਜੀਭ ਦੇ ਉੱਤੇ ਕੰਟਰੋਲ ਨਹੀਂ ਕਰਦਾ। ਹਾਲੇਲੂਇਆ। ਤੇ ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਜੇ ਇਨਸਾਨ ਨੇ ਵੇਖਣੇ ਆ ਚੰਗੇ ਜੀਵਨ ਇਸ ਧਰਤੀ ਦੇ ਉੱਤੇ, ਖੁਸ਼ੀ ਵੇਖਣੀ ਆ, ਤੇ ਫਿਰ ਉਹਨੂੰ ਆਪਣੀ ਜੀਭ ਦੇ ਉੱਤੇ ਕੰਟਰੋਲ ਕਰਨਾ ਪੈਣਾ ਹੈ। ਹਾਲੇਲੂਇਆ। ਤੇ ਵੇਖੋ, ਖੁਦਾ ਨੇ ਰਸਤਾ ਰੱਖ ਦਿੱਤਾ ਕਿ ਇੱਧਰ ਸ਼ਾਂਤੀ ਆ ਤੇ ਇੱਧਰ ਫਿਰ ਲੜਾਈ ਝਗੜੇ, ਖੂਨ ਖਰਾਬਾ। ਅੱਜ ਵੇਖੋ ਭੈਣ ਭਰਾਓ, ਬਹੁਤ ਸਾਰੇ ਘਰਾਂ ਪਰਿਵਾਰਾਂ ਦੇ ਵਿੱਚ ਲੜਾਈਆਂ ਨੇ, ਝਗੜੇ ਨੇ, ਖਿਜਾ ਖਜਾਈ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਘਰਾਂ ਦੇ ਵਿੱਚ ਚੱਲ ਰਹੀਆਂ ਨੇ। ਕਿਹਦੇ ਕਰਕੇ? ਜੀਭ ਦੇ ਕਰਕੇ। ਕਿਉਂਕਿ ਜੀਭ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਬੰਦਾ ਆਪਣੇ ਕੰਟਰੋਲ ਦੇ ਵਿੱਚ ਨਹੀਂ ਰੱਖ ਸਕਦਾ। ਵੇਖੋ ਭੈਣ ਭਰਾਓ, ਅੱਜ ਲੋਕ ਇਨਸਾਨ ਨੂੰ ਤੇ ਇੱਕ ਦੂਸਰੇ ਇਨਸਾਨ ਦੀ ਤੇ ਨਿੰਦਿਆ ਕਰਦੇ ਹੀ ਆ, ਪਰ ਰੱਬ ਦੇ ਸੰਤਾਂ ਨੂੰ ਵੀ ਨਹੀਂ ਛੱਡਦੇ। ਸੰਤਾਂ ਦੀ ਤੇ ਗੱਲ ਛੱਡੋ, ਰੱਬ ਨੂੰ ਵੀ ਨਹੀਂ ਛੱਡਦੇ। ਹਾਲੇਲੂਇਆ। ਐਦਾਂ ਦੇ ਵੀ ਧਰਤੀ ਦੇ ਉੱਤੇ ਇਨਸਾਨ ਆ। ਤੇ ਅੱਜ ਜਿੰਨੇ ਵੀ ਤਕਰੀਬਨ ਦੁਖੀ, ਬਿਮਾਰ, ਲੰਗੇ, ਲੂਲੇ, ਇਹ ਸਾਰੀਆਂ ਬਿਮਾਰੀਆਂ ਉਹਨਾਂ ਦੀ ਜੀਭ ਦੇ ਕਰਕੇ ਉਹਨਾਂ ਦੇ ਉੱਤੇ ਆਈਆਂ ਨੇ, ਕਿਉਂਕਿ ਉਹਨਾਂ ਨੇ ਕਦੇ ਵੀ ਕਿਸੇ ਨੂੰ ਚੰਗਾ ਹੋ ਸਕਦਾ ਨਾ ਬੋਲਿਆ ਹੋਵੇ, ਹੋ ਸਕਦਾ ਉਹਨਾਂ ਨੇ ਚੰਗਾ ਕਦੇ ਲਈ ਕਿਸੇ ਦੇ ਲਈ ਵੀ ਉਹਨਾਂ ਨੇ ਆਪਣੇ ਮੂੰਹ ਦੇ ਵਿੱਚੋਂ ਨਾ ਬੋਲਿਆ ਹੋਵੇ। ਤੇ ਵੇਖੋ ਭੈਣ ਭਰਾਓ, ਬਰਕਤ ਮੂੰਹ ਦੇ ਵਿੱਚ ਆ। ਹਾਲੇਲੂਇਆ। ਤੇ ਭੈਣ ਭਰਾਓ, ਅਸੀਂ ਪ੍ਰਭੂ ਦੇ ਵਿੱਚ ਚੱਲ ਰਹੇ ਆ, ਸਾਨੂੰ ਵਚਨ ਨੇ ਸਮਝ ਦੇ ਦਿੱਤੀ ਆ ਕਿ ਧਰਤੀ ਦੇ ਉੱਤੇ ਕਿੱਦਾਂ ਤੁਸੀਂ ਸ਼ਾਂਤੀ ਨੂੰ ਵੇਖ ਸਕਦੇ ਜੇ, ਕਿੱਦਾਂ ਤੁਸੀਂ ਆਪਣੇ ਘਰ ਵਿੱਚ ਖੁਸ਼ੀ ਨੂੰ ਵੇਖ ਸਕਦੇ ਜੇ, ਕਿੱਦਾਂ ਤੁਸੀਂ ਆਪਣੇ ਘਰ ਦਾ ਮਾਹੌਲ ਠੀਕ ਕਰ ਸਕਦੇ ਜੇ। ਤੇ ਫਿਰ ਇਹਨਾਂ ਚੀਜ਼ਾਂ ਨੂੰ ਕੰਟਰੋਲ ਦੇ ਵਿੱਚ ਰੱਖਣਾ ਆ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।